ਤੇ ਆਪਾਂ ਅਕਸਰ ਸੁਣਨ ਨੂੰ ਮਿਲਦਾ ਆ ਵੀ ਜਨਾਨੀ ਜਨਾਨੀ ਤੋਂ ਬਹੁਤ ਸੜਦੀ ਆ, ਤੇ ਪਤਾ ਲੱਗਾ ਵੀ ਕਲਾਕਾਰ ਕਲਾਕਾਰ ਤੋਂ ਉਹ ਤੋਂ ਵੀ ਵੱਧ ਸੜਦੇ ਆ।
ਨਹੀਂ, ਦੇਖੋ, ਇਹ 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 ਐਵੇਂ ਗੱਲਾਂ ਹੁੰਦੀਆਂ। ਦੇਖੋ, ਅਸੀਂ ਮੇਰਾ ਤੇ ਉਹਦਾ ਵਿਚਕਾਰ ਇੱਕ ਕੰਧ ਸੀ ਦਫ਼ਤਰ ਦੇ।
ਹਾਂਜੀ।
ਅਸੀਂ ਅਕਸਰ ਜਦੋਂ ਵਿਹਲੇ ਹੁੰਦੇ ਇਕੱਠੇ ਹੁੰਦੇ ਸੀ। ਵਿਹਲੇ ਵੈਸੇ ਭਾਵੇਂ ਇਹ ਰੋਜ਼ ਨਹੀਂ ਹੁੰਦੇ, ਮਹੀਨੇ ਦੋ ਮਹੀਨੇ ਬਾਅਦ ਹੁੰਦੇ ਸੀ। ਸਦੀਕ ਸਾਹਿਬ ਨੇ ਸਾਡੇ ਕੋਲ ਆ ਜਾਂਦੇ ਸੀ, ਮੈਂ, ਦੀਦਾਰ ਸੰਧੂ ਭਾਜੀ ਤੇ ਚਮਕੀਲਾ ਅਕਸਰ ਅਸੀਂ ਹੁੰਦੇ ਸੀ।
ਹਾਂਜੀ।
ਪਾਰਸ ਦਾ ਵੀ ਉੱਥੇ ਸੀ ਉਹ ਇਕੱਠਾ ਦਫ਼ਤਰ, ਪਰ ਪਾਰਸ ਸਾਡੇ ਕੋਲ ਘੱਟ ਪੈਂਦਾ, ਸਾਡੇ ਤੋਂ ਛੋਟਾ ਵੀ ਸੀ।
ਹੂੰ।
ਤੇ ਸਾਡੇ ਕਦੀ ਨਹੀਂ ਉੱਦਾਂ ਠੀਕ ਹੈ, ਮਾੜਾ ਮੋੜ ਤੇ ਹੁੰਦਾ ਹੀ ਹੈ ਕਦੇ ਹਾਲ। ਇਹ ਐਵੇਂ ਕਹੀਏ ਵੀ ਅਸੀਂ ਪੂਰੇ ਮਾਸੀ ਦੇ ਮੁੰਡੇ ਸੀ ਜੀ, ਹੈ ਨਹੀਂ ਗੀ ਉਹ ਤਾਂ ਹੈ।
ਨਹੀਂ, ਤੁਹਾਨੂੰ ਨਹੀਂ ਲੱਗਦਾ ਕਿਤੇ ਚਮਕੀਲਾ ਸਾਹਿਬ ਵੀ ਇਹ ਸਾੜੇ ਦੀ ਭੇਟ ਚੜ੍ਹੇ ਆ?
ਹਾਂਜੀ, ਇਹ ਲੋਕਾਂ ਦੀ ਗਲਤ ਗੱਲ ਹੈ ਬਾਜੀ। ਇੱਕ ਮੈਂ ਅੱਗੇ ਵੀ ਚੈਨਲ ਤੇ ਕਿਹਾ ਬਾਜੀ, ਕਿਸੇ ਦੀ ਜ਼ਰੂਰਤ ਨਹੀਂ ਹੁੰਦੀ ਵੀ ਬੰਦਾ ਮਰਵਾ ਦੇਣਾ, ਐਡਾ ਵੱਡਾ ਬੰਦਾ ਮਰਵਾ ਦੇਣਾ, ਨਾਲੇ ਕੋਈ ਕਿਹੜਾ ਜ਼ਰੂਰਤ ਕਰ ਜੂਗਾ ਉਸ ਵੇਲੇ। ਇਹਨਾਂ ਵੀ ਜਾਨ ਨੂੰ ਹਰੇਕ ਦੀ ਬਣੀ ਹੋਈ ਸੀ, ਜਾਨ ਹਰੇਕ ਦੀ ਤਰ੍ਹਾਂ ਤਰ੍ਹਾਂ ਕਰਦੀ ਸੀ।
ਹਾਂਜੀ।
ਇੱਕ ਦੋ ਵਾਰੀ ਮੈਨੂੰ ਵੀ ਸਟੇਜ ਤੋਂ ਲਾਹ ਕੇ ਚਲੇ ਗਏ, ਸਾਨੂੰ ਵੀ ਡਰ ਰਹਿੰਦਾ ਸੀ ਵੀ ਕਿਤੇ ਅੱਜ ਨਾ ਜਦੋਂ ਕਦੇ ਐਂ ਕਿਸੇ ਨੂੰ ਦੇਖ ਲੈਣਾ। ਅਸੀਂ ਕਈ ਬੈਠੇ ਹੁੰਦੇ ਦਫ਼ਤਰਾਂ ਮੂਹਰੇ, ਤੇ ਦੋ ਵਾਰੀ ਕੋਈ ਬੰਦਾ ਐਂ ਕਰਕੇ ਲੰਘਿਆ, ਪੋਲੀ ਸਾਹਿਬ ਨੇ ਕਹਿਣਾ ਮੈਂ ਤਾਂ ਘਰ ਨੂੰ ਚੱਲਿਆ। ਪੋਲੀ ਸਾਹਿਬ ਮਿੰਟ ਹੀ ਲਾਉਂਦੇ ਹੁੰਦੇ ਸੀ। ਜਦੋਂ ਚਮਕੀਲਾ ਦੀ ਦੀ ਡੈਥ ਹੋ ਗਈ ਤੇ ਸਦੀਕ ਸਾਹਿਬ ਕਹਿੰਦੇ, ਉਦੋਂ ਪ੍ਰੋਫੈਸਰ ਹਰਬੰਸ ਸਿੰਘ ਸੀ ਅਕਾਲ ਤਖਤ ਦੇ ਜਥੇਦਾਰ, ਇਹ ਕਹਿੰਦੇ ਵੀ ਸਾਡੀ ਉੱਥੇ ਮੇਰੀ ਹੈਗੀ ਵਾਕਫੀਅਤ ਵੀ ਆਪਾਂ ਚੱਲੀਏ, ਉਹਨੂੰ ਰਿਕੁਐਸਟ ਕਰਕੇ ਗਏ।
ਹਾਂਜੀ।
ਮੈਂ ਕਿਹਾ ਚਲੋ ਚੱਲਦੇ ਹਾਂ ਜੀ, ਤੇ ਅਸੀਂ ਤਿਆਰ ਹੋ ਗਏ। ਮੈਂ ਪੋਲੀ ਸਾਹਿਬ ਨੂੰ ਕਿਹਾ, ਮੈਂ ਵੀ ਆਪਾਂ ਚੱਲਣਾ। ਕਹਿੰਦਾ ਮੈਂ ਨਹੀਂ ਜਾਣਾ। ਮੈਂ ਕਿਉਂ? ਕਹਿੰਦਾ ਆਪਾਂ ਦਾੜੀ ਆ ਕਟਾਈ ਹੋਈ ਆ, ਹੈ ਮੁੱਛਾਂ ਕੀਤੀਆਂ, ਉਹਨਾਂ ਨੇ ਉੱਥੇ ਬਿਠਾ ਕੇ ਆਪਾਂ ਨੂੰ ਅੰਮ੍ਰਿਤ ਛਕਾ ਕੇ ਗਾਤਰੇ ਪਵਾ ਕੇ ਕਛਹਿਰੇ ਪਵਾ ਕੇ ਤੋਰਨੇ, ਤੇ ਬੰਦੇ ਦੇ ਪੁੱਤ ਬਣ ਜਾਓ। ਮੈਂ ਕਿਹਾ ਇੱਦਾਂ ਯਾਰ ਕੋਈ ਕਰਦਾ ਹੁੰਦਾ? ਕਹਿੰਦਾ ਲੈ ਤੂੰ ਤੂੰ ਜਾਣਾ ਜਾ। ਇਹ ਨਹੀਂ ਸਰ ਮੰਨਿਆ। ਸ਼ਿੰਦਾ ਜੀ ਦੀ ਉਦੋਂ ਲੱਤ ਲੱਤ ਟੁੱਟੀ ਹੋਈ ਸੀ, ਸ਼ਿੰਦਾ ਜੀ ਵੀ ਇਹਨਾਂ ਨਾਲ ਗਏ।
ਅੱਛਾ ਜੀ।
ਫਿਰ ਮੈਂ ਕਰਤਾਰ ਰਮਲਾ, ਸਦੀਕ ਸਾਹਿਬ ਤੇ ਇੱਕ ਅਜਾਇਬ ਰਾਏ ਕਲਾਕਾਰ, ਪਿੱਛੇ ਡੈਥ ਹੋ ਗਈ, ਇੱਕ ਹੁੰਦਾ ਵੀ ਪ੍ਰੀਤਮ ਸ਼ੌਂਕੀ, ਸਦੀਕ ਸਾਹਿਬ ਡਰਾਈਵਰ, ਅਸੀਂ ਛੇ ਜਣੇ ਚਲੇ ਗਏ।
ਅੱਛਾ।
ਗੁਰੂ ਅਮਰ ਗੁਰੂ ਅਮਰਦਾਸ ਦੀ ਪਤਾ ਨਹੀਂ ਉਰੇ ਸਰਾਂ ਆ, ਉੱਥੇ ਜਥੇਦਾਰ ਸਾਹਿਬ ਹੁੰਦੇ ਆ।
ਹਾਂਜੀ।
ਅਸੀਂ ਜਦੋਂ ਗਏ ਉਹ ਕਹਿੰਦੇ ਹੈ ਨਹੀਂ ਗੇ, ਕਹਿੰਦੇ ਵੀ ਘੰਟੇ ਕੁ ਬਾਅਦ ਆਉਣਗੇ। ਅਸੀਂ ਬਾਹਰ ਚਾਹ ਚੂਹ ਪੀਣਾ, ਘੰਟੇ ਬਾਅਦ ਉਹ ਕੰਟੈਸਾ ਗੱਡੀਆਂ ਹੁੰਦੀਆਂ ਸੀ, ਤਿੰਨ ਚਾਰ ਕੰਟੈਸਾ ਲਾਲ ਬੱਤੀ ਵਾਲੀਆਂ ਗੱਡੀਆਂ ਆ ਗਈਆਂ। ਕਹਿੰਦੇ ਜਥੇਦਾਰ ਸਾਹਿਬ ਆ ਗਏ, ਅਸੀਂ ਚਲੇ ਗਏ। ਤੇ ਉਹ ਉੱਤੇ ਜਿਹੜੀਆਂ ਜਾਂ ਪੌੜੀਆਂ ਚੜ੍ਹਦੀਆਂ ਸੀ ਐਂ ਕਰਕੇ, ਜਦੋਂ ਪੌੜੀ ਚੜ੍ਹਨ ਲੱਗੇ ਇੱਧਰ ਇੱਧਰ ਏ ਕੇ ਸੰਤਾਲੀ ਮੁੰਡੇ ਲਈ ਖੜ੍ਹੇ, ਸਾਨੂੰ ਐਂ ਲੱਗਿਆ ਜਿਵੇਂ ਸ਼ੇਰ ਦੇ ਜਬਾੜੇ 'ਚ ਵੜਦੇ ਜਾਂਦੇ ਹੁੰਦੇ ਆ। ਤੇ ਮੈਨੂੰ ਪੋਲੀ ਯਾਦ ਆਉਣ ਲੱਗ ਗਿਆ ਵੀ ਕੰਮ ਗਲਤ ਹੋ ਗਿਆ। ਜਦੋਂ ਜਾ ਕੇ ਅਸੀਂ ਇੱਦਾਂ ਬੈਠੇ, ਇਹਦਾ ਦੀਵਾਨ ਸੀ, ਉਹ ਜਥੇਦਾਰ ਸਾਹਿਬ ਆ ਕੇ ਇੱਦਾਂ ਬਹਿ ਗਏ ਤੇ ਦੋ ਮੁੰਡੇ ਇੱਕ ਪਿਸਤੌਲ ਲੈ ਕੇ ਇੱਧਰ ਖੜ੍ਹ ਗਿਆ, ਇੱਕ ਇੱਧਰ ਖੜ੍ਹ ਗਿਆ ਉਹਨਾਂ ਦੇ ਉਹ ਇੱਦਾਂ ਕੋਲ।
ਜਥੇਦਾਰ ਸਾਹਿਬ ਦਾ ਇਹ ਮੂਹਰੇ ਹੱਥ ਬੰਨੀ ਬੈਠੇ ਆ, ਸਦੀਕ ਸਾਹਿਬ ਨੇ ਸਿਰ ਤੇ ਡੱਬੀ ਵਾਲਾ ਪਰਨਾ ਬੰਨਿਆ। ਕਾਲਜ ਦਾ ਜਥੇਦਾਰ ਨੂੰ ਤੁਸੀਂ ਨੰਗੇ ਸਿਰ ਮਿਲ ਨਹੀਂ ਸਕਦੇ।
ਹਾਂਜੀ।
ਤੇ ਅਸੀਂ ਮੈਂ ਇਹਨੂੰ ਇਸ਼ਾਰਾ ਕੀਤਾ ਵੀ ਕਰ ਗੱਲ ਹੁਣ,
ਲੈ ਤਾਂ ਆਏ ਹੁਣ ਗੱਲ ਪਿੱਛੇ ਨੂੰ।
ਫਿਰ ਲੈ ਹੁਣ ਅਸੀਂ ਅਸੀਂ ਤੇ ਗੱਲ ਕਰਨੀ ਨਹੀਂ ਪਈ। ਉਹ ਇਹਨਾਂ ਕਿਹਾ ਵੀ ਸਾਡਾ ਐਂ ਕਰਕੇ ਕਲਾਕਾਰ ਨੁਕਸਾਨਿਆ ਗਿਆ, ਵੀ ਤੁਸੀਂ ਇੱਕ ਹੁਕਮਨਾਮਾ ਜਾਰੀ ਕਰਾ ਦਿਓ ਵੀ ਕਲਾਕਾਰਾਂ ਨੂੰ ਨਾ ਇਹ ਇਹ ਕੰਮ ਨਾ ਹੋਵੇ, ਕਿਉਂਕਿ ਅਸੀਂ ਇਹ ਗਰੀਬ ਪਰਿਵਾਰ ਆ, ਸਾਡੇ ਹੋਰ ਕੋਈ ਕੰਮ ਸਾਨੂੰ ਆਉਂਦਾ ਨਹੀਂ, ਸਾਡੇ ਨਾਲ ਅੱਠ ਦਸ ਦਾ ਪਰਿਵਾਰ ਰਲਦੇ ਆ, ਪਲਦੇ ਆ, ਆਹ ਸਾਡੀ ਇੱਕ ਇੰਡਸਟਰੀ ਆ, ਅਸੀਂ ਇਸੇ ਰੋਟੀ ਰੋਜੀ ਸਾਡੀ।
ਹੂੰ। ਹਾਂਜੀ। ਹਾਂ, ਸਾਜੀ ਵੀ ਨਾਲ ਉਹਨਾਂ ਦੇ ਘਰ ਚੱਲਦੇ ਆ।
ਹੁਣ ਸਾਡੀ ਗੱਲ ਸੁਣ ਸੁਣ ਉਹ ਕਹਿੰਦੇ ਵੀ ਕੋਈ ਐਸੇ ਹੁਕਮਨਾਮਾ ਜਾਰੀ ਨਹੀਂ ਹੋ ਸਕਦਾ, ਜੋ ਸਿੰਘ ਕਹਿੰਦੇ ਉਹ ਕਰਨਾ ਪੈਣਾ। ਜੋ ਉਹ ਤਾਂ ਪਰਲੋਂ ਆਉਂਦੀ ਹੇਠਲੀ ਉੱਪਰ ਜਾਂਦੀ, ਉੱਪਰਲੀ ਥੱਲੇ ਆਉਂਦੀ ਆ। ਅਸੀਂ ਕਿਹਾ ਥੱਲੇ ਤਾਂ ਆਏ ਪਏ, ਹੋਰ ਆ ਥੱਲੇ ਕੀ ਆਉਣਾ। ਚਲੋ ਜੀ, ਉਹਨੇ ਸਾਡੇ ਇੱਕ ਸਾਡੀ ਗੱਲ ਹੀ ਸੁਣੀ। ਅਸੀਂ ਹੱਥ ਬੰਨੀ ਬੈਠੇ ਤੇ ਉਹ ਕਰਦਾ ਕਰਦਾ ਕਹਿੰਦਾ ਸਦੀਕ ਨੂੰ, ਕਹਿੰਦਾ ਤੁਸੀਂ ਤਾਂ ਮੁਸਲਮਾਨ ਆ, ਜਿਹੜੇ ਆ ਦਾੜ੍ਹੀਆਂ ਕਟਾਈ ਬੈਠੇ ਨੇ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ?
ਹੂੰ।
ਜਦੋਂ ਉਹਨਾਂ ਐਂ ਕੀਤਾ, ਮੈਨੂੰ ਪੁਲਿਸ ਸਾਹਿਬ ਯਾਦ ਆ ਗਿਆ। ਮੈਂ ਕਿਹਾ ਵੀ ਹੁਣ ਇਹਨਾਂ ਨੇ ਕਹਿ ਦੇਣਾ ਤੇ ਕੰਮ ਹੋਇਆ ਲਓ। ਇਹ ਗੱਲ ਵਧਾਈ ਜੇ, ਮੈਂ ਤਾਂ ਪੈਰ ਕੁੱਟਿਆ ਵੀ ਉੱਠ ਖੜ ਭਰਾਵਾ ਹੁਣ। ਅਸੀਂ ਫਿਰ ਜੀ ਐਂ ਕਰਕੇ ਉੱਥੋਂ ਚੁੱਪ ਕਰ ਗਿਆ ਕੇ ਜਲੰਧਰ ਤੱਕ ਅਸੀਂ ਕਿਸੇ ਨੇ ਨਹੀਂ ਕਿਸੇ ਨਾਲ ਗੱਲ ਕੀਤੀ, ਜੇ ਮਾਂ ਦੱਬ ਗਏ ਹੁੰਦੇ ਆ। ਜਲੰਧਰ ਆ ਕੇ ਫਿਰ ਇਹ ਪੈਗ ਪੈਗ ਲਾ ਕੇ ਫਿਰ ਅਸੀਂ ਪੂਰਾ ਪੂਰਾ ਵਿਗਾੜ ਕੱਢਿਆ, ਫਿਰ ਅਸੀਂ ਨਹੀਂ ਉੱਧਰ ਮੂੰਹ ਕੀਤਾ। ਯਾਨੀ ਉਦੋਂ ਹਰ ਇੱਕ ਬੰਦਾ ਡਰਿਆ ਸੀ।
ਹਾਂਜੀ, ਸਹਿਮ ਦਾ ਮਾਹੌਲ ਬਣ ਗਿਆ ਸੀ।
ਮੈਂ ਸਹਿਮ ਦਾ ਜਦੋਂ ਬਾਈ ਜੀ ਇਹਦੀ ਡੈਥ ਹੋਈ ਆ, ਹਰ ਇੱਕ ਕਲਾਕਾਰ ਨੇ ਪੰਜਾਬ ਦੇ ਨੇ ਬੋਰਡ ਲਾ ਤੇ ਦਫ਼ਤਰ ਬੰਦ ਕਰਤੇ ਤੇ ਇਹ ਵੀ ਸ਼ੋਅ ਕਰਤਾ ਵੀ ਅਸੀਂ ਕੰਮ ਛੱਡਤਾ। ਸਾਨੂੰ ਇਹ ਹੋ ਗਿਆ ਸੀ ਵੀ ਕਿਸੇ ਨੇ ਪੰਜਾਬ 'ਚ ਗਾਉਣਾ ਹੈ ਹੀ ਨਹੀਂ, ਐਸੇ ਹਾਲਾਤ ਪੈਦਾ ਹੋ ਗਏ ਸੀ ਵੀ ਸਾਨੂੰ ਸੀ ਵੀ ਇਹ ਕੰਮ ਨਹੀਂ ਹੁਣ ਇੱਥੇ ਚੱਲਣਾ।
ਅੱਛਾ।
ਕਦੇ ਉੱਦਾਂ ਵੀ ਘਰ ਵੜ ਕੇ ਵੀ ਨਹੀਂ ਗਾ ਸਕਦੇ, ਸੁਣ ਲਿਆ ਕਿਤੇ ਮਾਰ ਦੂ ਕੋਈ, ਇੰਨੇ ਡਰੇ ਹੋਏ ਸੀ ਲੋਕ।
ਫਿਰ ਉਦੋਂ ਘਰ ਦਾ ਖਰਚਾ ਗੁਜ਼ਾਰਾ ਕਿਵੇਂ ਚੱਲਿਆ?
ਮੇਰੀ ਤਾਂ ਨੌਕਰੀ ਚੱਲਦੀ ਸੀ, ਵਿਚਾਰੇ ਜਿਹੜੇ ਬਾਕੀ ਬਹੁਤ ਔਖੇ ਤੰਗ ਹੋਏ, ਕਿਸੇ ਕਿਸੇ ਨੇ ਰੇਹੜੀ ਲਾ ਲਈ, ਕੋਈ ਵਿਚਾਰਾ ਦਿਹਾੜੀ ਜਾਣ ਲੱਗਿਆ, ਕੋਈ ਕੋਈ ਕਰਨ ਲੱਗਿਆ।
ਬਾਕੀ ਹੋਰ ਵੀ ਸਾਥੀ ਕਲਾਕਾਰ?
ਸਾਡਾ ਤਾਂ ਚਾਰ ਜਿਹੜੇ ਮੇਨ ਕਲਾਕਾਰ ਤਾਂ ਚੱਲ ਵਧੀਆ ਪੈਸੇ ਕਮਾਏ ਹੋਏ ਸੀ, ਹੋਰ ਵੀ ਜਰੀਏ ਗਏ ਸੀ।
ਹਾਂਜੀ।
ਗੱਲ ਤਾਂ ਜਿਹੜੇ ਮਿਊਜ਼ੀਸ਼ੀਅਨ ਸੀ ਵਿਚਾਰੇ ਹਜ਼ਾਰਾਂ ਬੰਦੇ, ਉਹ ਬਹੁਤ ਤੰਗ ਹੋਏ।
ਹਾਂਜੀ, ਸਾਜੀ
ਤੇ ਹੁਣ ਇਹ ਇੱਥੇ ਜਿਹੜਾ ਮੇਰੇ ਵਰਗਾ ਉੱਠਦਾ ਜੀ, ਇਹ ਫਲਾਣੇ ਨੇ ਮਰਵਾਤਾ, ਇਹ ਫਲਾਣੇ ਨੇ ਮਰਵਾਤਾ, ਫਲਾਣੇ ਨੇ ਮਰਵਾਤਾ, ਕੋਈ ਸ਼ਿੰਦਾ ਦਾ ਨਾਂ ਲੈਂਦਾ, ਕੋਈ ਸਦੀਕ ਦਾ ਨਾਂ ਲੈਂਦਾ ਸੀ, ਕੋਈ ਮੇਰਾ ਨਾਂ ਲੈਂਦਾ, ਕੋਈ ਇਹਦਾ। ਯਾਰ ਸਾਡੀ ਤਾਂ ਆਪ ਜਾਨ ਸੂਲੀ ਟੰਗੀ ਹੋਈ ਸੀ।
ਹਾਂ
ਜਦੋਂ ਹੁਣ ਤੁਹਾਡਾ ਪਤਾ ਵੀ ਇੱਕ ਜੇ ਇੱਕ ਕੈਮਰੇ ਮੈਨ ਦਾ ਕੁਝ ਚੈਨਲ ਦਾ ਨੁਕਸਾਨ ਹੋ ਗਿਆ, ਸਾਰਿਆਂ ਦਾ ਹੋ ਜਾਣਾ, ਤੁਸੀਂ ਕਿਉਂ ਕਰੋਗੇ?
ਹਾਂਜੀ। ਨਹੀਂ ਜੀ, ਇਹ ਤਾਂ ਬਿਲਕੁਲ ਤੁਹਾਡੀ ਗੱਲ ਚਾਹੀ।
ਤੁਸੀਂ ਟ੍ਰੇਡ ਸਾਰਾ ਥੋੜ੍ਹਾ ਮਾਰਨਾ। ਜਦੋਂ ਉਹਨੂੰ ਪਤਾ ਜੇ ਜੇ ਇੱਕ ਨੂੰ ਮਾਰਿਆ, ਬਾਕੀ ਤੇ ਗਾਹਾਂ ਮੂਹਰੇ ਕੰਧ ਕੀਤੀ ਆ, ਅਗਲੇ ਬਾਕੀ ਨੂੰ ਮਾਰਨਗੇ।
ਹੂੰ।
ਜਦੋਂ ਇੱਕ ਰੀਤ ਸ਼ੁਰੂ ਹੋ ਗਈ ਤਾਂ ਐਵੇਂ ਅਨਸੈਸਰੀ ਗੱਲਾਂ। ਨਾਲੇ ਬਾਈ ਸਭ ਤੋਂ ਵੱਡੀ ਗੱਲ ਹੈ ਜੀ, ਸਪੋਜ਼ ਕਰੋ ਐਡਾ ਵੱਡਾ ਮਰਡਰ ਹੋਇਆ ਹੋਵੇ, ਪੰਜਾਬ ਪੁਲਿਸ ਕਦੇ ਬੇਵਕੂਫ ਆ? ਸੀ ਬੀ I, I B, ਜਿੰਨੀਆਂ ਕੁ ਏਜੰਸੀਆਂ ਨੇ, ਅਗਲੇ ਖੂਹ 'ਚੋਂ ਕਤਲ ਕਰ ਲੈਂਦੇ ਆ।
ਹਾਂਜੀ।
ਹੁਣ ਨੂੰ ਕਿਉਂ ਨਾ ਕਿਸੇ ਨੂੰ ਅਸੀਂ ਕਿਤੇ ਭੱਜੇ, ਸਾਨੂੰ ਤਾਂ ਮਿੰਟ 'ਚ ਉਹਨਾਂ ਅੱਧੇ ਘੰਟੇ ਫੜ ਕੇ ਟੈਰੋਗੇਟ ਕਰ ਦੇਣਾ ਸੀ। ਇੱਥੇ ਜਿਹਨਾਂ ਨੇ ਜਿਹਨਾਂ ਨੇ ਉਹਨੂੰ ਦੇਖਿਆ ਨਹੀਂ, ਜਿਹਨਾਂ ਉਹ ਹਾਲਾਤ 'ਚ ਗਏ ਨਹੀਂ, ਜਿਹਦਾ ਲੱਲਾ ਖੱਖਾ ਵਾਸਤਾ ਨਹੀਂ, ਉਹ ਜਿਉਂ ਲੱਗਦਾ ਉੱਥੇ ਗਿਆਨ ਦੇਣ ਬਹਿ ਕੇ ਚੈਨਲ 'ਤੇ, ਅਸੀਂ ਹੈਰਾਨ ਹੋ ਜਾਂਦੇ ਹਾਂ।
ਸੁਣਨ ਨੂੰ ਚ ਆਇਆ ਵੀ ਚਮਕੀਲਾ ਸਾਹਿਬ ਵੀ ਆਪਣੇ ਨਾਮ ਦੇ ਨਾਲ ਸੰਧੀਲਾ ਲਾਉਣਾ ਚਾਹੁੰਦੇ ਸੀ।
ਨਹੀਂ, ਲਾਉਣਾ ਨਹੀਂ ਚਾਹੁੰਦਾ। ਐਕਚੁਅਲੀ ਉਹ ਸਾਡਾ ਸਬ ਕਾਸਟ ਹੈ, ਗੋਤ ਗੋਤ ਸਾਡਾ ਸੰਦੀਲਾ, ਉਹਦਾ ਵੀ ਸੰਦੀਲਾ ਗੋਤ ਆ।
ਅੱਛਾ ਜੀ। ਅੱਛਾ, ਗੋਤ ਭਰਾ ਤੁਸੀਂ।
ਹਾਂ, ਸਾਡਾ ਉਹ ਆਪਦਾ ਪਰਿਵਾਰ ਦਾ ਹੀ, ਸਾਡਾ ਭਰਾ ਹੀ ਲੱਗਦਾ ਸੀ। ਅਤੇ ਉਹ ਜਦੋਂ ਐਕਚੁਅਲੀ ਮੇਰੇ ਲਿਖੇ ਗੀਤ ਉਸ ਤੋਂ ਪਹਿਲਾਂ ਰਿਕਾਰਡ ਹੋ ਗਏ, ਉਹਦੇ ਗਾਏ ਮੇਰੇ ਤੋਂ ਪਹਿਲਾਂ ਹੋ ਗਏ।
ਅੱਛਾ।
ਐਜ ਏ ਸਿੰਗਰ ਉਹ ਮੇਰੇ ਤੋਂ ਸੀਨੀਅਰ ਸੀ, ਐਜ ਏ ਗੀਤਕਾਰ ਮੈਂ ਉਹ ਤੋਂ ਸੀਨੀਅਰ ਸੀ।
ਉਹਨਾਂ ਤੋਂ ਸੀ।
ਅਤੇ ਜੋ ਕਿਉਂਕਿ ਮੇਰੇ ਗੀਤ ਪਾਪੂਲਰ ਹੋ ਗਏ ਸੀ ਉਦੋਂ, ਅੱਧੀ ਰਾਤ ਤੱਕ ਮੈਂ ਪੜ੍ਹਦੀ ਬਹੁਤ ਚੱਲ ਗਿਆ ਸੀ, ਮਰਦੀ ਨੇ ਅੱਖ ਤੇ ਮੈਂ ਬਹੁਤ ਚੱਲ ਗਿਆ ਸੀ, ਕੁੜੀ ਕੂਜਰ ਗਈ ਬਹੁਤ ਚੱਲ ਗਿਆ ਸੀ, ਸਭ ਤੋਂ ਬੁਰਾ ਯਾਰ ਮਾਰ ਕਰਦਾ, ਯਾਨੀ ਮੇਰਾ ਪੂਰਾ ਨਾਂ ਹੋ ਗਿਆ ਸੀ ਐਜ ਗੀਤਕਾਰ।
ਹੂੰ। ਉਹ
ਫਿਰ ਇੱਕ ਉਹ ਗਏ ਬੜੇ ਬੜੈਲ ਪਿੰਡ ਹੈ ਚੰਡੀਗੜ੍ਹ ਕੋਲ, ਇਹ ਸ਼ਿੰਦਾ ਜੀ ਦੇ ਨਾਲ ਸੀ ਉਦੋਂ, ਅਤੇ ਉੱਥੇ ਇਹਦਾ ਅਨਾਉਂਸ ਕਰਨ ਲੱਗੇ ਵੀ ਕਿਹਦਾ ਕੀ ਨਾਂ, ਅਤੇ ਉਹ ਉਹ ਉਹਨੇ ਕਿਹਾ ਵੀ ਅਮਰ ਸਿੰਘ ਚਮਕੀਲਾ, ਉਹ ਸਭ ਮੁੱਖ ਆਜ਼ਾਦ ਨੇ, ਮੁੱਖਾ ਜਿਹਨੂੰ ਜਿਹਨੇ ਲਿਖਿਆ ਤਲਵਾਰ ਮੈਂ ਕਲਗੀਧਰ ਦੀ ਆ, ਇਹ ਉਹਦਾ ਲਿਖਿਆ ਗੀਤ ਆ।
ਹਾਂਜੀ। ਸਰਮੁਖ ਸਿੰਘ ਆਜ਼ਾਦ। ਹਾਂਜੀ।
ਉਹਨੇ ਵੈਸੇ ਉਹ ਬਸ ਚਮਕੀਲਾ ਚਮਕੀਲਾ ਕਹਿਣ ਲੱਗ ਗਏ, ਉਹਨੇ ਵੀ ਕਿਹਾ ਠੀਕ ਹੈ ਬਸ।
ਮਤਲਬ ਚਾਰ ਸੌ ਚਾਲ ਹੋ ਗਈ ਉਹਨਾਂ ਦੀ।
ਹਾਂ ਨਹੀਂ, ਫਿਰ ਫਿਰ ਤਾਂ ਉਹਨੇ ਦੇਖੋ ਵੱਡਾ ਨਾਮ, ਵੱਡਾ ਨਾਮ। ਜਿੱਥੋਂ ਤੱਕ ਗਾਇਕੀ ਦਾ ਸਵਾਲ ਹੈ, ਗਾਇਕੀ ਉਹ ਉਹ ਪੂਰਾ ਪਰਫੈਕਟ ਕਲਾਕਾਰ ਸੀ, ਸੁਰ ਦੀ ਸਮਝ ਸੀ ਉਹਨੂੰ, ਤਾਲ ਦੀ ਸਮਝ ਸੀ, ਕੰਪੋਜੀਸ਼ਨ ਬਹੁਤ ਅੱਛੀ ਕਰਦਾ, ਤੂੰਬੀ ਵੀ ਅੱਛੀ ਬਹੁਤ ਵਜਾਉਂਦਾ ਸੀ, ਹਾਰਮੋਨੀਅਮ ਬਹੁਤ ਅੱਛਾ ਵਜਾਉਂਦਾ ਸੀ। ਕਿਉਂ ਜਿਹੜਾ ਬੰਦਾ ਹਾਰਮੋਨੀਅਮ ਵਜਾਉਂਦਾ ਨਾ, ਉਹ ਕਲਾਕਾਰ ਕੰਪੋਜੀਸ਼ਨ ਬਹੁਤ ਅੱਛੀ ਕਰ ਸਕਦਾ, ਉਹ ਆਪਣੇ ਗੀਤ ਨੂੰ ਕਈ ਤਰ੍ਹਾਂ ਦੇਖਦਾ। ਜਿਹੜਾ ਹੈਗਾ ਗੀਤ ਉਹ ਕੀ ਜ਼ੋਰ ਗਰੀਬਾਂ ਦਾ, ਇਸ ਤੋਂ ਪਹਿਲਾਂ ਉਹਦਾ ਰਿਕਾਰਡ ਆ ਗਿਆ ਸੀ ਰੋਂਦੀ ਕਰਲਾਉਂਦੀ ਨੂੰ ਵੀ ਕੋਈ ਲੈ ਚੱਲਿਆ ਮਗਰ, ਉਹ ਪਹਾੜੀ 'ਚ ਹੈ, ਇਹ ਸਾਰੰਗ ਦੇ ਵਿੱਚ ਆ।
ਹਾਂਜੀ। ਲੈ ਚੱਲਿਆ ਮੁਕਲਾਵੇ।
ਉਹ ਉਹ ਉਹਨੇ ਪਹਿਲਾਂ ਇਸ ਮੀਟਰ 'ਤੇ ਇਹਨੂੰ ਵੀ ਲਿਖਤਾ, ਉਹ ਰੋਂਦੀ ਕਰਲਾਉਂਦੀ ਨੂੰ ਵੇ ਕੋਈ ਲੈ ਚੱਲਿਆ ਮੁਕਲਾਵੇ, ਰੋਂਦੀ ਕਰਲਾਉਂਦੀ ਨੂੰ ਉਹ ਕੀ ਜ਼ੋਰ ਗਰੀਬਾਂ ਦਾ ਮਾਰੀ ਝਿੜਕ ਸੋਹਣਿਆ ਤੁਰ ਗਏ। ਉਹ ਕੰਪੋਜੀਸ਼ਨ ਸੇਮ ਹੈ ਨਾ।
ਹਾਂਜੀ।
ਹੁਣ ਉਹਨੂੰ ਹਾਰਮੋਨੀਅਮ ਦਾ ਪਤਾ, ਉਹ ਆਪ ਆਪ ਹੀ ਮੈਨੂੰ ਦੱਸਦਾ, ਕਹਿੰਦਾ ਫਿਰ ਮੈਂ ਕਿਹਾ ਵੀ ਇਹ ਸਾਰਾ ਮੈਂ ਗੀਤ ਮਰ ਜਾਣਾ ਇਹ ਤਾਂ, ਕਿਉਂ ਉਹਨੇ ਕਹਿਣਾ ਇਹ ਤਾਂ ਗੀਤ, ਫਿਰ ਉਹਨੇ ਇਹਦਾ ਰਾਗ ਬਦਲਤਾ, ਉਹਨੇ ਕੀ ਜ਼ੋਰ ਗਰੀਬਾਂ ਦਾ ਮਾਰੀ ਝਿੜਕ ਸੋਹਣਿਆ ਤੁਰ ਗਏ, ਸਾਡੀ ਕੱਖਾਂ ਦੀ ਰੋਂਦੀ ਕਰਲਾਉਂਦੀ, ਉਹ ਫਰਕ ਹੈ ਨਾ।
ਹੂੰ। ਉਹਦੀ ਤਾਂ ਹਾਂਜੀ ਹਾਂਜੀ।
ਜੇ ਇੱਦਾਂ ਕਹਿੰਦਾ ਗੀਤ ਮਰ ਗਿਆ ਤੇ ਉਹ ਗੀਤ ਸਦਾ ਵਾਸਤੇ ਅਮਰ ਹੋ ਗਿਆ।
ਗੀਤ ਮਰ ਗਿਆ ਸੀ।
ਅਮਰ ਕਰਕੇ ਤਾਂ ਹੋ ਗਿਆ ਵੀ ਉਹ ਉਹਨੂੰ ਅਕਲ ਸੀ।
ਸਮਝ ਸੀ ਸੰਗੀਤ ਦੀ।
ਉਹ ਇਹ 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 ਅੱਜ ਕੱਲ੍ਹ ਹੈ ਨਹੀਂ।
ਅੱਜ ਕੱਲ੍ਹ ਉਸਤਾਦਾਂ ਦੀ ਮਾਰ ਨਹੀਂ ਖਾਂਦੇ।
ਅੱਜ ਕੱਲ੍ਹ ਬਾਈ ਜੀ ਕੋਈ, ਮੈਂ ਸੌਰੀ ਟੂ ਸੇ ਕਿ ਸਾਡੇ ਛੋਟੇ ਭਰਾ ਨੇ, ਬੜੇ ਸੁਰੀਲੇ ਨੇ, ਬੜੇ ਸਿਆਣੇ ਨੇ। ਉਹ ਤੋਂ ਬਾਅਦ ਬੰਦਾ ਕ੍ਰੀਏਟਿਵ ਚਾਹੀਦਾ। ਸਰਵਾਈਵ ਬੰਦਾ ਉਹ ਕਰਦਾ ਜਿਹੜਾ ਕ੍ਰੀਏਟਿਵ ਹੋਵੇ।
ਹੂੰ
ਜੇ ਕੋਈ ਵੀ ਕਲਾਕਾਰ ਹੈ ਜਿਹੜਾ ਕ੍ਰੀਏਟਿਵ ਹੋਇਆ, ਉਹ ਅੱਗੇ ਲੌਂਗ ਰੇਸ ਦਾ ਘੜੋ ਘੋੜਾ ਬਣ ਗਿਆ, ਉਹਨੇ ਕੁਝ ਦੁਨੀਆ ਨੂੰ ਦਿੱਤਾ। ਜਿਹੜਾ ਮੱਖੀ ਦੀ ਮੱਖੀ ਮਾਰਦਾ, ਉਹਨੇ ਕੀਤਾ। ਉਹਨੇ ਉਹਨੇ ਉਹਦੀ ਖਾਸੀਅਤ ਸੀ ਵੀ ਉਹ ਪਾਰਟੀ ਆਪਦੀ ਨੂੰ ਆਪ ਕਮਾਂਡ ਕਰਦਾ ਸੀ, ਜੋ ਉਹਨੇ ਕਰਤਾ ਉਹਨੂੰ ਦੂਜੀ ਮੰਨਦੇ ਸੀ।
ਹੂੰ
ਮੇਰਾ ਸੀ, ਮੈਂ ਜਿੱਥੇ ਮੈਂ ਉਹਦੇ ਪਰਮਿੰਦਰ ਨਾਲ ਕੰਮ ਕਰਦਾ, ਉਹ ਉਹ ਪਾਰਟੀ ਹੈੱਡ ਉਹ ਸੀ।
ਹਾਂਜੀ।
ਇੱਕ ਸਾਡਾ ਇਹ ਸਾਡਾ ਫਰਕ ਜਿਹੜਾ ਜਿਹੜਾ ਟੈਕਨੀਕਲੀ ਫਰਕ ਆ, ਉਹਦਾ ਸਕੇਲ ਇੰਨਾ ਉੱਚਾ ਸੀ, ਉਹ ਪੰਜਵੇਂ ਕਾਲੇ ਤੋਂ ਗਾਉਂਦਾ ਸੀ, ਅਸੀਂ ਤੀਜੇ ਤੋਂ ਗਾਉਂਦੇ ਸੀ।
ਹੂੰ
ਇੱਕ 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 ਬੰਦਾ ਇੱਥੇ ਭੱਜਦਾ, ਇੱਕ ਇੱਥੋਂ ਗਰਾਊਂਡ 'ਤੇ ਖੜਾ, ਉਹਨੇ ਰਲ ਨਹੀਂ ਦੇਣਾ ਟੈਕਨੀਕਲੀ ਜਿਹੜਾ।
ਹਾਂਜੀ।
ਜੇ ਨਹੀਂ ਸਾਨੂੰ ਅਕਲ ਦੀ ਘਾਟ ਨਹੀਂ ਸੀ, ਕਿਉਂਕਿ ਉਹਦਾ ਸਾਡੀ ਜਿਹੜੀ ਮੇਰੇ ਨਾਲ ਡਿਊਟਰ ਸੀ, ਉਹਦਾ ਸਕੇਲ ਨਹੀਂ ਸੀ ਆਵਾਜ਼ ਦਾ ਹੈਗਾ। ਅਮਰਜੋਤ ਦਾ ਆਵਾਜ਼ ਦਾ ਨੇਰੀ ਠਾਉਂਦੀ ਸੀ।
ਹੂੰ ਇਹ ਵੀ ਫਰਕ ਪੈਂਦਾ।
ਮੈਂ ਤਾਂ ਕਿਤੇ ਊਜਾ ਸਾਹਿਬ ਨੂੰ ਕਿਹਾ ਸੀ, ਮੈਂ ਊਜਾ ਸਾਹਿਬ ਉਹਦੇ ਕਾਮਯਾਬੀ 'ਚ ਉਹ ਆਪ ਹੈਗਾ ਸੀ ਹੈਗਾ ਸੀ ਇਹ ਨਹੀਂ ਕਿ ਉਹ ਜਿਹੜਾ ਨੀਂਹ ਮਾੜੀ ਨੀਂਹ ਉਹ ਸਟਰੋਂਗ ਸੀ ਉਹਦੀ, ਨੋ ਡਾਊਟ, ਉਹਨੂੰ ਸਭ ਪਰਫੈਕਟ ਕਲਾਕਾਰ ਸੀ।
ਹੂੰ
ਉਹਦੇ ਨਾਲ ਚਰਨਜੀਤ ਚਰਨਜੀਤ ਸ਼ੁਰੂ ਹੁੰਦਾ ਸੀ, ਉਹਨੇ ਨੇਰੀ ਠਾਈ। ਕੁੜੀ ਸ਼ੁਰੂ ਹੋਈ, ਉਹਨੇ ਨੇਰੀ ਠਾਈ। ਤੇ ਜੀ ਕੰਪਨੀ ਸਭ ਤੋਂ ਵੱਡੀ ਸੀ, ਐਚ ਐਮ ਵੀ ਸਭ ਤੋਂ ਵੱਡੀ ਕੰਪਨੀ ਸੀ।
ਵੱਡੀ ਕੰਪਨੀ ਸੀ।
ਉਹਦੀ ਜਿਹੜੀ ਡਿਸਟ੍ਰੀਬਿਊਸ਼ਨ ਸੀ, ਨੈਟਵਰਕ ਸਾਰੀ ਦੁਨੀਆ ਦੇ ਵਿੱਚ ਸੀ। ਉਹ ਸਾਡਾ ਵੀ ਹੈਗਾ ਸੀ, ਪਰ ਉਹ ਉਹ ਜਿਹੜਾ ਉਹਦਾ ਸਮਾਨ ਬਣਨਾ ਸੀ, ਉਹ ਸਭ ਤੋਂ ਇੰਨੀ ਕੁਆਲਿਟੀ ਦਾ ਜ਼ਿਆਦਾ ਸੀ।
ਹੂੰ
ਸਾਡਾ ਨਾ ਮੈਟਰ ਮਾੜਾ ਸੀ, ਲਿਖਣ 'ਚ ਅਸੀਂ ਨਹੀਂ ਮਾੜੇ ਸੀ, ਗਾਉਣ 'ਚ ਨਹੀਂ ਮਾੜੇ ਸੀ।
ਕੁਛ ਕਿਸਮਤ ਵੀ ਹੁੰਦੀ ਆ।
ਨਹੀਂ, ਕਿਸ ਕਿਸਮਤ ਸਾਡੀ ਵੀ, ਕਿਸਮਤ ਮਾੜੀ ਨਹੀਂ ਸੀ, ਕਿਸਮਤ ਸਾਡੀ ਉਧਰ ਵੀ ਚੰਗੀ ਸੀ। ਜੋ ਸਾਨੂੰ ਰੱਬ ਨੇ ਦੇਣਾ ਉਹ ਬਹੁਤ ਦਿੱਤਾ।
ਹਾਂਜੀ ਹਾਂਜੀ।
ਅਸੀਂ ਹੋ ਸਕਦਾ ਉਹਦੇ ਕੋਲ ਵੀ ਨਹੀਂ ਮਿਲਿਆ ਜੇ ਸਾਨੂੰ ਮਿਲਿਆ। ਸ਼ੋਹਰਤ ਦੀ ਹੈ, ਸ਼ੋਹਰਤ ਦੀ ਕੋਈ ਹੱਦ ਨਹੀਂ ਹੁੰਦੀ, ਸ਼ੋਹਰਤ ਦੀ ਕੋਈ ਲਿਮਟ ਨਹੀਂ ਗੀ।
ਨਹੀਂ ਜੀ, ਇਹਦੀ ਤਾਂ ਕੋਈ ਹੱਦ ਨਹੀਂ।
ਜਿਹੜੀ ਅੰਬਰ ਦੀ ਉਚਾਈ ਕਿਸੇ ਨੇ ਨਾ ਨਾਪੀ, ਤੁਸੀਂ ਇੰਨਾ ਉੱਚਾ, ਕੱਲ੍ਹ ਨੂੰ ਇੰਨਾ ਆ ਜਾਊਗਾ। ਉੱਚੇ ਤੇ ਉਚਾਈ ਮੁੱਕਣੀ, ਪਤਾ ਨਹੀਂ ਕਿੰਨੇ ਉੱਚੇ ਆ ਜਾਣੇ, ਕਿੱਡੇ ਵੱਡੇ ਬਾਦਸ਼ਾਹ ਆ ਜਾਣੇ ਇੱਥੇ।
ਹਾਂਜੀ ਹਾਂਜੀ। ਅੱਛਾ, ਚਮਕੀਲਾ ਸਾਹਿਬ ਦੇ ਉੱਪਰ ਫਿਲਮ ਵੀ ਆ ਰਹੀ ਹੈ,
ਹਾਂ, ਫਿਲਮ ਆ ਰਹੀ, ਬਹੁਤ ਵੱਡੀ ਫਿਲਮ ਆ ਰਹੀ, ਬਹੁਤ ਵੱਡੀ ਫਿਲਮ ਆ ਰਹੀ ਹੈ।
ਖੁਸ਼ੀ ਹੁੰਦੀ ਵੀ ਤੁਹਾਡੇ ਸਾਥੀ ਕਲਾਕਾਰ ਦੇ ਉੱਪਰ।
ਦੇਖੋ, ਇਹ ਤਾਂ ਵੱਡੀ ਕਿਹੜੀ ਖੁਸ਼ੀ ਹੈ ਬਾਈ ਜੀ, ਖੁਸ਼ੀ ਇਹ ਤਾਂ ਖੁਸ਼ੀ ਹੈ ਕਿਉਂਕਿ ਇਹ ਕਿਸੇ ਇਹ ਚੰਗਾ ਆਗਾਜ਼ ਹੈ ਪੈਂਦਾ, ਕਿਉਂਕਿ ਸਾਡੇ ਹੋਰ ਬਹੁਤ ਵੱਡੇ ਵੱਡੇ ਕਲਾਕਾਰ ਇੱਥੋਂ ਗਏ ਨੇ। ਮਾਨਕ ਸਾਹਿਬ ਕੋਈ ਛੋਟਾ ਕਲਾਕਾਰ ਸੀ, ਬੀਬਾ ਜੀ ਹੋਣੀ, ਜਗਮੋਹਨ ਜੀ ਹੋਣੀ, ਹੋਰ ਯਮਲਾ ਜੀ ਬਹੁਤ, ਉਹ ਯਮਲਾ ਜੀ ਦਾ ਜਿੰਨਾ ਸਤਿਕਾਰ ਹੋਇਆ, ਯਮਲਾ ਜੀ ਉਹ ਸੀ ਜਿਹੜਾ ਪੰਜਾਬ ਦਾ ਚੀਫ ਮਿਨਿਸਟਰ ਉਹਨਾਂ ਦੀ ਕਾਲਜ ਲੈ ਕੇ ਫਿਰ ਪ੍ਰਤਾਪ ਸਿੰਘ ਕੈਰੋਂ ਬਣਾਈ ਫਿਰਦਾ ਸੀ, ਗਵਰਨਰ ਉਹਦੇ ਘਰ ਆਉਂਦਾ ਸੀ।
ਹਾਂਜੀ। ਹੂੰ
ਇਹ ਥੋੜ੍ਹੀ ਮਾਣੇ ਜਿੱਤਿਆ।
ਹਾਂਜੀ।
ਤੇ ਕੱਲ੍ਹ ਨੂੰ ਯਮਲਾ ਜੀ ਦੀ ਫਿਲਮ ਬਣ ਜੇ ਕੋਈ, ਕਿੱਡੀ ਚੰਗੀ ਗੱਲ ਹੈ। ਇਹ ਬਹੁਤ ਚੰਗੀ ਸ਼ੁਰੂਆਤ ਹੈ, ਬਹੁਤ ਚੰਗੀ ਸ਼ੁਰੂਆਤ।
ਹਾਂਜੀ।